ਇੱਕ ਨਹੀਂ ਜਮਾ ਜੇ ਮੈਂ ਉੱਠ ਕੇ ਮੈਨੂੰ ਕੱਛਾ ਪਾਉਣਾ ਹੀ ਪਊ।
ਓ ਯਾਰ ਖੜ ਜੋ, ਸਾਹ ਲਾਉਣਾ।
ਇਹਨੂੰ ਐ ਪੁੱਛ ਵੀ ਪੰਗੇ ਤਾਂ ਨਹੀਂ ਲੈਂਦਾ ਹੁਣ?
ਆ ਸਾਹ ਨਹੀਂ ਆਉਣਾ, ਸਾਹ ਲੱਗੇ।
ਤਾਂ ਬੰਦ ਜਦ ਵੀ।
ਆਈ ਆ ਜਾ ਮੱਚ ਨਾ ਬਈ, ਆਪਣੀ ਵਾਰੀ ਮੱਚ ਨਾ ਸੀ ਆਦੇ।
ਮੈਂ ਕਹੀ ਨਾ ਖੜ ਜਾ।
ਦਿਮਾਗ ਖਰਾਬ ਕਰਕੇ ਨਾ।
ਲੱਗ ਲਵੇ।
ਆਈ ਕੋਈ ਉਹ ਗਲ ਮੁੱਸ ਗਈ, ਉਹ ਕਰਦਾ ਯਾਰ।
ਤੇ ਕਿੱਧਰ ਦੀ ਕਿੱਥੇ ਭੱਜਦਾ
ਉਹ ਗਲ ਮੁੱਸ, ਉਹ ਗਲ ਮੁੱਸ ਗਈ ਯਾਰ। ਮਿੱਤਰ, ਖੜ ਜਾ ਦੋ ਮਿੰਟ, ਦੋ ਮਿੰਟ ਖੜ ਜਾ, ਉਂਗਲੀ ਛੱਡ ਦੇ ਦੋ ਮਿੰਟ।
ਤੱਕ ਕਰ।
ਉਹ ਉਂਗਲੀ ਸੈੱਟ ਕਰ ਲਾ ਭੈਣ ਦੇ।
ਚੱਕ ਬੁਰਸ਼।
ਖੜ ਜਾ, ਉਹ ਉਂਗਲੀ ਸੈੱਟ ਕਰ ਲਾ।
ਇੱਕ ਹੋਰ ਕਰ, ਇੱਕ ਬੁਰਸ਼ ਇੱਕ।
ਮੈਂ ਦੂਜੀ ਵੱਡੂ
ਫੜਾਓ ਟੋਪੀ ਉਰੇ।
ਟੋਪੀ ਲਾ ਚੱਲ, ਟੋਪੀ ਲਾ ਕੇ ਲੈ।
ਇੱਕ ਬੁਰਸ਼, ਬੁਰਸ਼।
ਮੇਰੀ ਹੱਥ ਲਾ ਲੱਗ ਰਿਹਾ ਅਬੇ ਮਾਰ ਕੇ ਨਾ ਹੁੰਦੀ, ਛੱਡ ਦੇ।
ਅਹੀਂ ਲੈ ਕੇ ਚੱਲ ਇਹਨਾਂ ਨੂੰ ਥੱਲੇ ਤੱਕ, ਨਹੀਂ ਲੈ ਕੇ ਚੱਲ।
ਚੱਲ ਮੈਂ ਬੰਦੇ ਮਾਰੀ ਨਾ ਮੇਰੇ, ਮੈਂ ਤੇਰੇ ਕਟਾਈ ਹੁਣ ਮਾਰੂ।
ਮੂਰੇ ਮੂਰੇ ਲਾ ਰਖਣ, ਗੱਲ ਬਣਾ ਦੇ ਇਹਨਾਂ ਦੀ ਉੱਧਰ।
ਦੂਜਾ ਵੀ ਹੈਗਾ।
ਗੱਲ ਬਣਾ ਦੀ ਓਏ, ਗੱਲ ਬਣਾ ਰਹੀ ਹੈ ਪੂਰੀ।
ਬੁਰੀ ਗੱਲ ਬਣਾਉਣੀ ਪੈਂਦੀ ਇਹਨਾਂ ਦੇ, ਫੇਰ ਇਹ ਵਿਗੜੇ ਹੋਏ ਜਵਾਕ ਸਿੱਧੇ ਕਦਮ। ਉਹ ਜਿੰਦਾ ਲਾਇਆ।
ਕੰਬਲ ਚੱਕਣੇ ਨੇ।
ਕੰਬਲਾ ਜਿਹਾ ਦੇਈਏ ਤੈਨੂੰ।
ਬਾਬੇ, ਇਹ ਕਹਿੰਦੇ ਜੱਕ ਬੁਰਸ਼ ਓਏ।
ਮੇਰੇ ਥਾਪੜੇ ਮਾਰਦਾ ਸੀ।
ਬੁਰਸ਼ ਤਾਂ ਕਰਾ ਫਿਰ ਇਹਨੂੰ।
ਓਏ ਨਾ ਨਾ, ਐ ਨਾ ਤੰਗ ਕਰੋ ਐ।
ਆਹ ਤਾਂ ਗਲਤ ਗੱਲ ਆ ਯਾਰ, ਐਂ ਦੇਖੀ।
ਤੰਗ ਨਹੀਂ ਕਰਨਾ।
ਇੰਨਾ ਬੁਰਸ਼ ਦਾ ਆਏ ਆਏ ਕਰੀ।
ਜੇ ਤਾਂ ਮੇਰੀ ਗੱਲ ਤਾਂ ਜੇ ਤਾਂ ਇਹ ਚ ਹੋਈ ਹਿੰਮਤ ਤਾਂ ਤਾਂ ਮੈਨੂੰ ਠਾ ਦੂ, ਫਿਰ ਮੈਂ ਭੁੰਡੀ ਉੱਤੇ ਲੇਟੂ।
ਲੱਗ ਜੂ ਪਤਾ ਓਏ।
ਮੈਂ ਤਾਂ ਪਿਆ ਐ।
ਮੈਂ ਤਾਂ ਬਈ ਤੇਰੇ ਦੋ ਹੱਥ ਬੰਨੇ, ਮੇਰੇ ਗਿਣਤਾ ਹੀ ਹੱਥ ਜੋੜ।
ਬਸ ਮੇਰੇ ਮੈਂ ਇਹਦੇ ਨਹੀਂ ਹੈਗਾ, ਕਿਉਂ ਟੈਨਸ਼ਨ ਲਈ ਰੇਈ ਤਾਂ ਦੋ ਐ
ਮੂੰਹ ਤਾਂ ਦੱਬ, ਮੂੰਹ ਤਾਂ ਦੱਬ ਦਾ ਮਾੜਾ ਜਿਹਾ।
ਮੁੰਡੇ ਪੁੱਤ।
ਮੈਂ ਮੇਰੇ ਸਾਲ ਦੇ ਗੱਲ ਤੇ ਮਰੂ ਮੈਂ।
ਕਿ ਮੈਂ ਹੀ
ਥੱਲੇ ਸੁੱਟੇ ਕਰੋ ਲਾ ਕੇ ਥੱਲੇ
ਆਈ ਬਾਹ ਟੁੱਟ ਗਿਆ, ਬਾਹ ਓਏ ਬਾਹ ਬਾਹ।
ਮੈਂ ਨਾਲ ਲੈ ਵੰਗੇ ਤੂੰ ਜੋਰੇ ਨਾਲ ਤੂੰ ਪਿਆ ਰਹਿ। ਮੈਂ ਪਿਆ ਘਟਾ ਰਹੀ ਹਾਂ।
ਆਇਓ ਬਾਹ ਤਾਂ ਛੱਡ ਦੇ, ਉਹ ਖੜ ਜਾ ਯਾਰ, ਬਾਹ ਤਾਂ ਛੱਡ ਦੇ ਫਿਰ।
ਮੈਂ
ਉਹਨੇ ਜਾ ਕੇ
ਜੀ ਪੈਂਟ ਚੱਲ ਜਾ ਠੀਕ ਹੈ।
ਇਹ ਕਰੇ।
ਤੇਰੀ ਬੁਰਸ਼ ਕਰਾਉਣਾ ਇਹਨੂੰ, ਬੁਰਸ਼ ਕਰਾਉਣਾ, ਫੜ ਕੇ ਰੱਖ।
ਪੈਣ ਦੇ। ਲੈ ਬਾਈ, ਫੜਿਆ ਹੋਇਆ।
ਫੜਿਆ ਹੋਇਆ।
ਹੂੰ ਨੰਦੀ ਵੜਦਾ ਪੈਣ ਦਾ ਖਤਮ।
ਬੈੱਡ ਦੀ ਪੈ ਜਾਏਗਾ ਮੈਂ।
ਮੇਰੇ ਨਾਨਾ ਦੇ ਠੰਡ ਨਹੀਂ ਪੈਂਦੀ, ਜੇ ਮਰਜ਼ੀ ਕਰ ਲਓ।
ਉਹ ਖੜ ਜਾ।
ਇਹਦੇ ਬਾਅਦ ਚ ਇਹਦੇ ਬਾਅਦ ਚ ਮੈਂ ਉਹ ਫੜਨਾ ਮੁੰਡੀ।
ਇਹ ਪੁੰਡੀ ਮੈਂ ਠੀਕ ਆ।
ਗੱਲ ਸੁਣ ਲਾ ਓਏ, ਭੁੰਡੀ ਕਣੀ ਨਾ ਵਗ ਜੀ ਹੁਣ।
ਮੈਂ ਕੁਛ ਬੋਲਦਾ ਨਹੀਂ ਓਏ।
ਇੱਕ ਸਵਾਲ ਰਹਿ ਗਿਆ
ਮਾਂ ਚ ਦਾ ਉਹਦੀ ਮੈਂ
ਇੱਕ ਸਵਾਲ ਬਾਅਦ ਦਾ ਘਟ ਜਾ,
ਲਾਸਟ, ਚੱਲ।
ਅੱਗੇ ਤੋਂ ਆਉਂਦਾ ਨਹੀਂ ਹੈਗਾ।
ਹੋਰ ਸਵਾਲ ਦੱਸ ਤੈਨੂੰ ਮੈਂ।
ਕੋਈ ਸ਼ਹੀਦੀ ਬਾਰੇ, ਸ਼ਹੀਦੀ ਜਿਵੇਂ ਕਾਕਰਾ ਕ੍ਰਾਂਤੀਕਾਰੀਆਂ
ਸ਼ਹੀਦੀ ਨਾ, ਸ਼ਹੀਦੀ ਨਹੀਂ ਕਰਦਾ।
ਸ਼ਹੀਦੀ ਵਾਰ ਤਾਂ ਇਹਨੂੰ ਸ਼ਹੀਦੀ ਵਾਰ ਤਾਂ ਇਹਨੂੰ ਵੀ ਨਹੀਂ ਪਤਾ।
ਬਾਰੇ।
ਚੱਲ ਪ- ਇੱਕ ਕ੍ਰਾਂਤੀਕਾਰੀ ਦਾ ਨਾਮ ਦੱਸ ਦੇ, ਉਹਦੀ ਛੱਡ ਦੂੰ।
ਮੈਂ ਤਾਂ ਲੋੜ ਨਹੀਂ
ਲੈ ਚੱਕ ਪਰੇ ਵੀ ਗੱਲ।
ਤੂੰ ਇੱਕ ਕ੍ਰਾਂਤੀਕਾਰੀ ਪੂਰਨ। ਚੱਲ ਮੁੰਡੀ, ਵਾਰੀ ਤੇਰੀ ਹੈਗੀ।
ਅੱਛਾ, ਫੜ ਪੁੰਡੀ ਨੂੰ ਮੇਰੇ, ਪੁੰਡੀ ਨੂੰ ਮੇਰੇ ਲਿਆ।
ਉਹ ਕਿਉਂ ਤੰਗ ਕਰ ਰਿਹਾ ਜਵਾਕਾਂ ਨੂੰ?
ਮੈਂ ਬਈ ਸੱਤ ਵਾਰੀ ਪੈਰੀ ਹੱਥ ਲਾ ਦਿੰਦਾ।
ਬਾਰੀ ਉਹਦੀ ਆ ਗਈ।
ਗੱਲ ਸੁਣ ਪਹਿਲਾਂ ਮੇਰੀ। ਜੇ ਤਾਂ ਆ ਕੇ ਵਿਚਾਲੇ ਸੁਣ,
ਮੇਰਾ ਕੀ ਕੀ ਦੁਖਣ ਲੱਗ ਰਿਹਾ ਉਦੋਂ ਦਾ।
ਸਵਾਲ।
ਜੇ ਤਾਂ ਆ ਕੇ ਗੱਲ ਵਿਚਾਲੇ ਪੈ ਜਾਏਗਾ, ਠੀਕ ਹੈ, ਉੱਤੇ ਬਹਿ ਕੇ ਤੇਰੇ ਮੈਂ ਪੰਜ ਸਵਾਲ ਪੁੱਛੂੰ, ਪੰਜਾਂ ਚੋਂ ਇੱਕ ਵੀ ਸਹੀ ਹੋਣੇ ਉਹ ਛੱਡ ਦੂੰ। ਗੱਲਾਂ ਦੋ ਹੀ ਨੇ।
ਮੈਂ ਸੱਤ ਵਾਰੀ ਬਈ ਪੈਰੀ ਹੱਥ ਲਾ ਦਿੰਦਾ ਉਦੋਂ ਦੀ ਮੇਰੀ ਮਾਂ ਚੋਦ ਗੱਲ।
ਫਿਰ ਮੈਂ ਧੱਕੇ ਨਾਲ ਸਿੱਟ ਕੇ ਪਾਉਂ, ਉਹਦਾ ਫਾਇਦਾ ਨਹੀਂ। ਚੱਲ ਪੈ।
ਗਾਲ ਕੱਢਦਾ ਪਰਾਂ ਹੋਇਆ ਜਿਆਦਾ ਉਰੀ ਆਉਣ ਦੇ ਉਹਨੂੰ ਵੀ, ਅਗਲੇ ਨੂੰ, ਪਲੇਅਰ ਨੂੰ। ਖੜਾ ਹੋ,
ਮੈਂ ਧੱਕੇ ਨਾਲ ਸਿੱਟ
ਉਧਰ ਉਧਰ
ਖੜਾ ਹੋ, ਖੜਾ।
ਉਧਰ ਲਾ ਦੇ ਬਾਈ ਨੂੰ।
ਸੈੱਟ ਆ।
ਆਵੇ ਬਾਈ, ਆਵੇ ਬਾਈ, ਮੈਂ
ਉਹਨੂੰ ਉਰੇ ਬੁਲਾ।
ਇਹ ਬਾ ਉਧਰ ਨਾ ਬਾਈ, ਤੇਰੀ ਕਟਾਈ ਕਰੂੰ ਮੈਂ। ਮੇਰੀ ਜਗ੍ਹਾ ਉੱਥੇ ਬਈ ਕੱਲੇ ਸਿੰਗਲ ਬੈੱਡ ਤੇ ਮੇਰਾ ਮੋਬਾਈਲ ਪਿਆ। ਤੁਸੀਂ ਪਹਿਲੇ ਮੈਨੂੰ ਦੱਸੋ ਸਵਾਲ ਕਿਹੜੇ।
ਲੈ ਵੀ ਬਾਰੀ ਭੁੰਡੀ ਦੀ ਆ ਗਈ ਕਹਿੰਦੇ ਮੇਰੇ ਵੀਰਿਓ, ਤੇ ਕੋਚ ਸਾਹਿਬ ਨੇ ਇਧਰ ਬਿੰਦਰ
ਓਏ ਭਾਈ ਬਣੇ ਓਏ ਉਧਰ ਨਾ
ਕੁਛ ਨਹੀਂ ਕਰਦਾ, ਕੁਛ ਨਹੀਂ ਕਰਦਾ, ਥੋੜਾ ਥੋੜਾ ਸਾਹ ਹੀ ਘੁੱਟੂ।
ਸਰਦਾਰ ਜੀ ਸਵਾਲ ਪੁੱਛਣਗੇ ਹੁਣ ਕੇਬੀਸੀ ਵਾਂਗੂ।
ਸਾਲਾ ਕੁੱਟੀ। ਓਏ ਮਰ ਗਿਆ, ਮਰ ਗਿਆ, ਮਰ ਗਿਆ।
ਉੱਤੇ ਹੋ ਮੜਾ, ਉੱਠੋ ਤੁਸੀਂ।
ਮੈਨੂੰ ਉੱਠਣਾ ਪਊਣਾ ਥੋੜਾ ਜਿਹਾ, ਕੋਈ ਗੱਲ ਨਹੀਂ, ਮੈਂ ਖੇਚਲਾ ਕਰਦਾ, ਕੋਈ ਗੱਲ ਨਹੀਂ।
ਹਾਂਜੀ, ਬੋਲੋ ਸਰਦਾਰ ਸਾਹਿਬ।
ਪੰਜ ਕ੍ਰਾਂਤੀਕਾਰੀ ਦੇ ਨਾਮ ਦੱਸੋ।
ਇੱਕ ਤਾਂ ਪੂਰਨਾ, ਇੱਕ ਗੋਲੂ, ਇੱਕ
ਹੂੰ।
ਚੈੱਕ ਬਰਸ਼ ਗਲਤ।
ਸ਼ੈਨਾ, ਇੱਕ ਗਾਜਾ, ਇੱਕ ਪਾਲਾ।
ਹੂੰ। ਹੂੰ। ਬਿਲਕੁਲ ਸਹੀ ਜਵਾਬ ਦਿੱਤਾ। ਬਸ ਠੀਕ ਹੈ।
ਸਹੀ ਆ, ਕ੍ਰਾਂਤੀਕਾਰੀ ਨੇ
ਬਈ ਇਹਨੇ ਪੰਜ ਤੋਂ ਇੱਕ ਇੱਕ
ਸਾਰੀ ਦੱਸਤਾ,
ਚੋਟੀ ਦੇ।
ਕਿਹਾ ਸੀ।
ਸਾਰੀ ਕਹਦੇ ਨਾ ਬਾਈ ਯਾਦ ਫੇਰ ਆ ਗਈ।
ਹਾਂ,
ਚਲੋ ਹੋਰ ਹੋਰ ਕੀ ਹੈ ਕਹਿਣਾ ਪਊ। ਚਲੋ
ਲੋੜ ਨਹੀਂ ਮੈਂ ਪਹਿਲੀ ਓਏ
ਬਾਰੀ ਦੁਬਾਰੋਂ ਫਿਰ ਕਿਹਦੀ ਯਾਦ ਹੀ ਆ ਗਈ।
ਬਾਈ, ਮੇਰੀ ਗੱਲ ਸੁਣ, ਪੰਜ ਕ੍ਰਾਂਤੀਕਾਰੀ ਦੇ ਨਾਂ ਦੱਸਦੇ ਨਹੀਂ ਫਿਰ ਪਹਿਲੀ ਪਹਿਲੀ ਦੱਸਦੇ ਨਹੀਂ।
ਉਲਟੀ ਆਉਣ ਵਾਲੀ ਹੋ ਰਹੀ ਹੈ, ਮੈਂ ਤਾਂ ਬਈ ਕੁਛ ਨਹੀਂ ਕਰ ਸਕਦਾ। ਮੈਂ ਤਾਂ ਲੋੜ ਨਹੀਂ ਓਏ। ਆਪਦੀ ਕੁੜੀ ਨੂੰ ਮੈਨੂੰ ਉਲਟੀ ਆਉਣ ਵਾਲੀ ਹੋ ਰਹੀ ਹੈ, ਮੈਂ ਉੱਥੇ ਮਰੂ ਮੈਂ ਕੌਣ।
ਤੂੰ ਐ ਕਰ, ਉਲਟੀਆਂ ਮਾਰੀਆਂ ਜਾ ਇਹਨੂੰ ਕਹਿ।
ਉਲਟੀ ਮਾਰੇਗਾ, ਮੈਂ ਥੱਲੇ ਜਾ ਕੇ ਇਕੱਲੇ ਨੂੰ ਗੱਲਾਂ ਹੋਣੀ। ਗੱਲਾਂ ਆਪਣੇ ਕੋਲ ਦੋ ਹੀ ਨੇ।
ਤੂੰ ਆ ਕੰਬਲ ਚੱਕ ਇਹਨੂੰ, ਲੈ ਕੰਬਲ ਬਈ, ਚੱਲ ਉੱਥੀ।
ਹਾਂ, ਉੱਥੇ ਹੀ ਚੱਲ ਬਾਈ, ਜਾਣਾ ਤੈਨੂੰ ਉੱਥੇ ਹੀ ਪਊਗਾ। ਜਾਂ ਪੰਜ ਕ੍ਰਾਂਤੀਕਾਰੀ ਦੇ ਮੈਨੂੰ ਨਾਂ ਦੱਸ ਦੇ, ਸਹੀ ਉਹਨੇ ਦੱਸਤਾ।
ਜਿਹੜੇ ਉਹੀ ਸੇਮ ਦੱਸਣੇ ਨੇ
ਹਾਂ।
ਹੂੰ।
ਜਿਹੜੇ ਉਹਨੇ ਦੱਸਣੇ ਕ੍ਰਾਂਤੀਕਾਰੀ ਪੰਜ।
ਪੂਰਨ, ਗੋਲੂ, ਸ਼ੈਨਾ, ਰਾਜਾ, ਬਾਲਾ।
ਹਾਂ। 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 ਹਾਂ।
ਆਏ ਓਏ ਤੇਰੇ ਸਾਥ ਕੇ ਮਤ ਓਏ, ਅਰੇ ਓਏ ਹਾਏ ਉਹ ਸਵਾਦ ਹੀ ਲਿਆਤਾ ਉਹ ਝੂਟੇ।
ਚੱਲ ਪੈ ਯਾਰ, ਮੈਂ ਤੈਨੂੰ ਕੰਬਲ ਦਿੰਦਾ, ਕੰਬਲ ਦੇ
ਉਹਨੇ ਦੁੱਧ ਦਾ ਮਾਰਿਆ।
ਪੂਰੇ ਹੋ ਗਈ।
ਹਾਂ, ਕੀ ਹੋ ਗਿਆ?
ਟਾਈਮ ਹੋ ਗਿਆ ਗਿਆਰਾਂ ਵੱਜ ਗਏ ਦਸ ਮਿੰਟ, ਉਹ ਬਾਰਾਂ ਵੱਜ ਗਏ।
ਠੀਕ ਹੈ। ਹਾਂ
ਮੈਂ ਇਹਨਾਂ ਨੂੰ ਐਂ ਕਿਹਾ ਵੀ ਜਦ ਇੱਕ ਫੋਨ ਦੇ ਦਿਓ, ਫੋਨ ਲੈ ਕੇ ਬੰਦੇ ਨਾਲ ਇਹਦਾ ਮਤਲਬ ਹੀ ਨਹੀਂ ਬਣਦਾ ਕੋਈ।
ਹਾਂ, ਜਾ ਸੌਂ ਜਾਓ ਬਈ। ਹਾਂ, ਇਹ ਗੱਲ ਗਲਤ ਆ ਯਾਰ, ਬੈਡ ਹੈਬਿਟਸ ਨੇ ਤਾਂ ਯਾਰ।
ਫੋਨ ਦੇਵੋਗੇ
ਅਸ ਤਾਂ ਸੌਂਦੇ ਆ।
ਫਿਰ ਫੋਨ ਫੜਾ ਦਿਓ।
ਕਿਉਂ ਫੜਾਈ?
ਫੋਨ ਜਮਾ ਚਾਹੀਦੇ ਨੇ ਮੈਨੂੰ,
ਨਾ ਨਾ।
ਹਾਂ ਹਾਂ ਬਈ, ਇਹਨਾਂ ਦਾ ਕੀ ਪਤਾ ਬਈ, ਉਰੇ ਆਪਾਂ ਉਧਰ ਪਿਆਂਗੇ, ਗੱਲਾਂ ਮਾਰੀ ਜਾਣ ਕੁੜੀਆਂ ਨਾਲ।
ਮੈਨੂੰ ਚਾਹੀਦੇ ਨੇ। ਹਾਂ ਆ ਜਾ, ਜਾ ਫੋਨ ਫੜਾ,
ਲਿਆ ਬਈ,
ਓ ਯਾਰ ਕਿਆ ਮੈਂ ਨਹੀਂ ਫੜਨ, ਕੱਢ ਲੈ।
ਫੜਾ ਦੇ, ਫੜਾ ਦੇ, ਮੈਂ ਕੜਾ ਕੱਢੂ ਫੜਾ, ਸਾਰੀ ਰਾਤ ਹੀ ਦੁਖੀ ਜਾਊ।
ਲੈ ਫੋਨ ਫੜਾ, ਲੈ ਲੈ ਫੋਨ ਫੜਾ, ਬੰਦਿਆਂ ਵਾਂਗੂ
ਓ ਯਾਰ ਹੈ ਨਹੀਂ ਮੇਰਾ ਫੋਨ ਤਾਂ ਇਹਨਾਂ ਵੀ। ਓ ਯਾਰ ਪੰਕਜ
ਕੁੰਡੀ ਆ ਦੇਖੀ, ਕੁੰਡੀ ਵੀ ਕਰਾਊ ਜਮਾ, ਕੁੰਡੀ ਫੋਨ ਜਮਾ ਕਰਾਂਗੇ ਪੁੱਤ,
ਛਾਤੀ 'ਤੇ ਗੋਡਾ ਰੱਖਾਂਗੇ। ਜਾਂ ਫੋਨ ਦੇ,
ਆ ਓਏ ਖੜ ਜਾ।
ਜਾਂ ਫੋਨ ਦੇ,
ਓਏ ਓਏ ਫੋਨ।
ਐ ਕਰੋ, ਪੰਜ ਮਿੰਟ ਦੇ ਪੰਜ ਮਿੰਟ ਤੁਹਾਨੂੰ ਮੈਂ ਸੁੱਤਾ ਪਿਆ ਮੈਨੂੰ।
ਤੂੰ ਫੋਨ ਦੇ ਪਹਿਲਾਂ।
ਫੋਨ ਦੇ ਦੇ।
ਯਾਰ ਫੋਨ ਬਈ ਜ਼ਰੂਰੀ ਫੋਨ ਆਊ ਯਾਰ, ਮੰਨ ਵੀ ਲਿਆ ਕਰੋ ਯਾਰ।
ਲੈ ਲੈ ਫੋਨ ਫੜਾ। ਨਾ ਨਾ, ਅਸੀਂ ਯਾਰ ਕਰਨੀ ਗੱਲ ਦੀ ਭੈਣ ਦੀ।
ਭੈਣ ਤੇ ਯਾਰ ਤੁਸੀਂ ਤਾਂ ਆਪ ਤਾਂ ਕਰ ਲਈ ਯਾਰ।
ਓਏ ਫੋਨ ਤੇ ਬੈਠ ਤਾਂ
ਫੋਨ ਤੇ ਸੱਚੀ ਖੜਦਾ ਤੇਰੀ ਭੈਣ
ਇਹਨੇ ਚੌਧਰੀ ਲੈ।
ਯਾਰ, ਫੋਨ ਦੇ ਦੇ।
ਉਹ ਮੈਂ ਮੈਂ ਤਾਂ ਬਾਗ- ਮੈਂ ਕੀ ਕਰਿਆ ਵੀਰਾ ਵੱਡਾ ਭਾਈ
ਮੈਂ ਵੀ ਦਾ
ਲੈਟ ਲਾਈ ਉਧਰੋਂ, ਲੈਟ ਲਾ ਉਧਰੋਂ, ਲੈਟ ਲਾ।
ਲੱਗ ਗਿਆ ਮੈਂ ਨਾ ਮੈਂ ਮੁੰਡਾ ਯਾਰ
ਆ ਬੜਾ ਆ ਬੜਾ ਆ ਬੜਾ ਆ ਬੜਾ
ਆ ਇੱਕੇ ਰਹਿ ਗਿਆ, ਇਹਦੇ ਨਾਲ ਦਾ ਭੱਜ ਗਿਆ ਆਹੀ ਆ।
ਆ ਲੈ ਲਾ
ਆ ਬੜਾ
ਵੀਡੀਓ ਉਹ ਕਾਹਨੂੰ ਸੱਟ ਲੱਗਦੀ ਆ ਫੋਨ ਦੀ।
ਓਏ ਵੀ ਰੱਬ ਨੇ ਕਹਿ ਅੱਗੇ ਨੂੰ ਕਰੇਗਾ ਚਲੋ।
ਵੱਡਾ ਭਾਈ ਬਾਬੂ ਮੈਂ ਕਦੋਂ ਗਿਆ ਸੀ ਨਾ ਛੇੜੀ ਨਹੀਂ, ਮੈਂ ਛੇੜਿਆ ਨਾ
ਕੀ ਕਰੋਗੀ?
ਓਏ ਮੇਰੇ ਤੇ ਕੱਟੇ ਕਰ ਦੇ ਮੈਨੂੰ ਲੱਗ ਗਿਆ।
ਏ ਓਏ, ਕੱਲਾ ਕੱਲਾ ਦੱਬ ਲਿਆ ਦੀ ਓਏ, ਲਵਲੀ ਦੱਬ ਲਿਆ ਦੀ।
ਹੈਗੇ। ਮੇਰੀ ਗੱਲ ਮੇਰੀ ਗੱਲ ਤਾਂ ਸੁਣੋ। ਹੈਲੋ, ਉਧਰ ਹੋ ਜਾਣੇ, ਮੈਂ ਉਰੇ ਮਾਫ ਪਾ ਦੂੰ।
ਹੂੰ
ਮੇਰੀ ਗੱਲ ਸੁਣ ਲੈ, ਪੰਦਰਾਂ ਕੁ ਮਿੰਟਾਂ ਪਿੱਛੋਂ ਗੇੜਾ ਮਾਰ ਕੇ ਆਉਣਾ। ਇਹਨੂੰ ਐਂ ਪੁੱਛੀ ਵੀ ਜ- ਜਦੋਂ ਅਸੀਂ ਗੇੜਾ ਮਾਰਨ ਆਵਾਂਗੇ, ਅੱਖਾਂ ਖੁੱਲੀਆਂ ਹੋਣੀਆਂ ਹੀ ਨੇ।
ਹੁਣ ਪੰਦਰਾਂ ਓਏ।
ਯਾਰ ਮੈਂ ਤਾਂ ਪਹਿਲੀ ਗੱਲ ਮੈਂ ਨਾ ਫੋਨਾਂ ਦੇ ਹੱਕ 'ਚ ਨਹੀਂ ਹੈਗਾ ਤਾਂ ਦੇ ਜਵਾਕਾਂ ਨੂੰ ਫੋਨ
ਹੋਰ ਬਈ।
ਇਹ ਤਾਂ ਇੱਧਰ ਮੁੱਦਰਾ ਕਿੱਥੇ ਮਰਦੀ ਹੈ।
ਓ ਹੈਲੋ।
ਓਏ ਅਲਕਾਰ ਗਿਆ।
ਮੈਨੂੰ ਚਲਾਈ ਇੱਕ ਤਾਂ ਪਤਾ ਕੀ ਚੱਕਰ ਹੈ।
ਮੈਂ ਦੱਸਦਾ ਤੈਨੂੰ, ਪੰਦਰਾਂ ਮਿੰਟ ਦਿੰਦੇ ਇਹਨਾਂ ਨੂੰ, ਜਦੋਂ ਇਹਨਾਂ ਦੀ ਅੱਖ ਜੀ ਲੱਗੀ ਫਿਰ ਚੱਲਦੇ ਆ, ਪੈ ਜਾਂਦੇ, ਖੜ ਜਾਂਦੇ।
ਹਾਂ, ਇੱਕ ਤਾਂ ਇਹਨਾਂ ਦੀ ਹੁਣ ਥੋੜੀ ਜਿਹੀ ਕਮੇਡੀ ਬਣ ਰਹੀ ਹੈ ਦੋਵਾਂ ਦੀ।
ਹੂੰ
ਸਹੀ ਗੱਲ ਆ। ਓਏ ਉਧਰੋਂ ਬਾਜ ਜੀ ਆਈ ਜਾਂਦੀ ਆ, ਮੈਨੂੰ ਲੱਗਦਾ ਜਵਾਕ ਜੇ ਰੀਲਾਂ ਦੇਖੀ ਜਾਂਦੇ ਨੇ।
ਹੂੰ ਹਾਂ ਉਹ ਅੱਖ ਦੇ ਨੇ ਕਾਹਨੂੰ ਹੈ ਹੁਣ ਲਵਲੀ ਨੂੰ ਭੇਜ ਦਿੰਦੇ।
ਆਏ ਲਵ ਇਹਨੂੰ ਉਠਾ, ਇਹਨੂੰ ਇਹਨੂੰ ਦੇ ਤਾਪੀ ਦੇ ਕੇ ਤੋਰੇ ਨੂੰ।
ਉਹ ਉਹ ਉਹ। ਇੱਕ ਵਾਰ ਜਵਾਕਾਂ ਨੇ ਮੈਨੂੰ ਜਲੂਸ ਕੱਢਿਆ ਕੁਛ ਨਹੀਂ ਤੇ
ਕੀ ਹੋ ਗਿਆ?
ਓਏ ਫੋਨ ਫੋਨ ਚਲਾਈ ਜਾਂਦੇ ਨੇ, ਫੋਨ
ਕੁਛ ਨਹੀਂ ਕਹਿੰਦੇ, ਫੋਨ ਜਮਾ ਕਰਾਓ।
ਕੀ ਹੋ ਗਿਆ?
ਬਾਜ ਆਈ ਜਾਂਦੀ ਹੈ
ਫੋਨ ਜਮ੍ਹਾਂ ਕਰਾਉਣਾ
ਵਾਏ ਜਾਂਦੀ ਪਈ ਨਹੀਂ ਅਜੇ।
ਬਾਈ।
ਨਾ। ਯਾਰ ਫੋਨ ਫੜ ਕੇ ਆਈ ਹੁਣ ਕਹ ਜਮ੍ਹਾਂ ਕਰਾਓ ਬਈ, ਆ ਜਾ
ਜਾ ਜਾ ਲਵਲੀ ਤੂੰ ਜਾ ਹੁਣ। ਫੋਨ ਬਈ ਮੇਰੀ ਗੱਲ ਸੁਣ ਲੈ, ਇੱਕ ਜਣੇ ਇੱਕ ਜਣੇ ਦਾ
ਨਾ ਪਈ ਨਹੀਂ ਹੈ ਭੈਣ ਚੋਦ ਅਜੇ।
ਪਏ ਨਹੀਂ।
ਫੋਨ ਤਾਂ ਲੈ ਕੇ ਹੀ ਆਉਣਾ, ਕੁਛ ਮਰਜ਼ੀ ਕਰੋ।
ਇਹ ਕਰ ਕੀ ਰਹੇ ਨੇ?
ਹਾਂ ਆ ਜਾ, ਪਤਾ ਨਹੀਂ।
ਬੂਟ ਬਾਟ ਲੈ ਕੇ ਜਾਈਂ ਭੈਣ ਦੇ ਨਾ ਮਖਿਆਲ ਵਾਂਗੂ ਪੈਂਦੀ।
ਹੈਲੋ।
ਜਾ ਜਾ ਬਾਈ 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 ਲੈ ਆ ਲੈ
ਜਵਾਕਾਂ ਦਾ ਦਬ ਦਬਾ ਪੂਰਾ ਹੋ ਰਿਹਾ ਜਵਾਕਾਂ ਦਾ ਬਈ। ਅੱਧਾ ਚ ਕੀ ਆ, ਅੱਧਾ ਚ ਬੂਟ ਨੇ ਆ ਬਈ ਇਹ ਦੋਨੇ।
ਬਾਈ ਬਾਈ ਆ ਬਾਈ ਹੁਣ
ਇਹਨਾਂ ਦੀ ਭੈਣ ਚੋਦ
ਆਏ ਓਏ, ਆਏ ਓਏ ਰੱਬਾ ਓਏ, ਉਹ ਤੇਰੀ
ਬੰਦਾ ਨਹੀਂ ਬਾਈ, ਉੱਠ ਉੱਠ, ਇਹ ਭੈਣ ਚੋਦ ਸਿਰ ਤੇ ਗਲੀਆਂ ਕਰ ਦੇਣਗੇ। ਆ ਜਾ ਮੜਾ, ਖੜਾ ਹੋ, ਖੜਾ ਹੋ ਜਾਂਦਾ ਭੈਣ ਚੋਦ ਬਾਂਹ ਤੋਂ
ਓਏ ਪੈ ਜਾਓ ਭੈਣ ਦੇ ਯਾਰ, ਪੈ ਜਾਓ, ਵਧੀਆ ਰਹੋਗੇ।
ਜੇ ਉੱਠ ਗਏ ਨਾ, ਅਸੀਂ ਉੱਠ ਗਏ।
ਤੁਸੀਂ ਇੱਧਰ ਕੀ ਕਰਨਾ
ਉਹ ਨਹੀਂ, ਇੱਕ ਨਹੀਂ ਜਮਾ ਮਾਰਦੇ।
ਜੇ ਮੈਂ ਉੱਠ ਗਿਆ ਮੈਨੂੰ ਕੱਛਾ ਪਾਉਣਾ ਹੀ ਪਊ।
ਤੇ ਇੱਧਰ ਕੀ ਕਰਨਾ?
ਐ ਨਾ ਖੜ ਜਾ, ਆਏ ਕੱਛਾ ਪਿਆ ਹੈਗਾ।
ਅੰਦਰ ਆ ਜਾ, ਆ ਜਾ, ਆ ਜਾ, ਆ ਜਾ।
ਹੈ
ਓਏ ਇੰਨਾ ਖੜਕਾ ਕਿਉਂ ਕਰੀ ਜਾਂਦੇ ਸਾਲੇ? ਥੱਲੇ ਮੈਨੇਜਰ ਬੈਠਾ।
ਕਿਹਦਾ ਕੁਛ ਆਇਆ ਓਏ?
ਕਰ ਜਾ ਮੰਦਰ
ਖੜ ਜਾ, ਫੜਾਈ ਵਾ ਇੱਧਰ ਕਰੇ, ਮੈਨੂੰ ਖੱਡਾ ਮੈਨੂੰ ਵੀ ਦੇਖਣ ਦੇ।
ਬਾਈ ਲੈਟ ਲਈ, ਲੈਟ ਲਾ,
ਉਹ ਚੱਕ ਲਿਆ ਮੇਰੇ ਵਾਲਾ, ਚੱਕ ਲਿਆ ਹੁਣ।
ਲੈ ਲਾ ਲੈ ਖੱਡਾ ਚੱਕ ਇਹਦੇ ਨਾਲ ਨਹੀਂ ਬਣਾ।
ਖੜ ਜਾ ਖੜ ਜਾ ਖੜ ਜਾ ਭੈਣ
ਉਹ ਜਾ ਕੇ ਗਾ ਪਿਆ ਆਪਣਾ, ਚੱਕ ਸਪੋਰਟਸ, ਸਪੋਰਟਸ ਚੱਕ। ਹਾਂ ਚੱਲ ਕਰਾਂ, ਲਾਈਟ ਲੱਗਦੀ ਨਾਲੇ ਚ ਪਤਾ ਲੱਗ ਜੂ। ਚਲੋ ਪਤਾ।
ਚੱਕ ਲੈ ਇੱਧਰ, ਚੱਕ ਲੈ। ਉਹ ਕਿਉਂ ਫੜਾਇਆ ਭੈਣ ਦੇ?
ਭੈਣ ਦੇ ਯਾਰ ਜਵਾਕ ਦੇ ਹੋ ਰਹੇ ਨੇ,
ਭੈਣ ਚੋਦ ਨੇ ਉਰੇ ਮਾਰੀ ਦੇਖੀ।
ਓਏ ਕੇਰਾ ਵੜਨਾ ਪਊ ਧੱਕੇ ਨਾਲ, ਦੇਖੀ ਜਾਓ।
ਅੰਦਰ ਹੀ ਨਹੀਂ ਜਾਣ ਦੇ ਭੈਣ ਦੇ ਖਸਮ ਬਾਹਰ। ਸਿੱਧੀ ਵੜ ਜਾ ਇੱਕ ਵਾਰ।
ਇੱਕ ਨਾ ਅੱਧਾ ਦਾ ਖਾਣਾ ਪਊਗਾ, ਕੁਛ ਨਹੀਂ ਹੁੰਦਾ।
ਇੱਕ ਅੱਧਾ ਕਿ ਮੈਂ ਤਾਂ ਬਾਹਰ ਕੰਮ ਕਰਨੋਂ ਹਟ ਗਈ।
ਚਲੋ ਚਲੋ, ਗੇਟ ਜਿਹਾ ਖੋਲ ਕੇ ਧੱਕੇ ਜਿਹੇ ਨਾਲ ਚਲੋ। ਓਏ ਤੋਰੀ ਭਾਈ ਨੂੰ ਗੇਟ ਤੋੜਦਾ, ਗੇਟ ਤੋੜਦਾ। ਓਏ ਓਏ ਤਨ
ਮੈਂ ਤਾਂ ਕਹਿਣਾ ਰਹਿਣ ਤੋਂ, ਪੈ ਜਾਓ ਭੈਣ ਦੇ। ਓਏ ਆਹ ਸਾਲਾ ਮੇਖ ਵਾਲਾ ਇਹ
ਆਇਓ ਵੀਰਾ,
ਕਹਿ ਵੀਰਾ, ਵੀਰਾ ਜੀ ਆ ਤੇ ਉਹ ਦੇਖ, ਉਹ ਦੇਖ, ਉਹ ਦਿਖਾ
ਵੀਰਾ ਜੀ ਅਰੇ ਡਰ ਕੇ ਲੱਗੀ ਡਰ ਪਿਆ।
ਹਾਂ
ਕਰਕੇ ਖੜ ਜਾ, ਮੈਂ ਖਾ ਜਾਣਾ ਇੱਕ।
ਮੈਨੇਜਰ ਨੂੰ ਬੁਲਾ ਲਿਓ, ਮੈਂ ਜਾਨਾ ਖੜਦਾ ਉਹਨੂੰ ਬੁਲਾ ਕੇ ਲਿਆਉਣਾ ਵੀ ਭੈਣ ਦੇ ਜਮਾਂ ਕੱਟ ਦੀ, ਬਾਹਰ ਕੱਢੋ ਇਹਨਾਂ ਨੂੰ।
ਪੰਜ
ਆ ਜਾ, ਆ ਜਾ ਬਾਪੂ ਜੀ, ਇਧਰ ਆ।
ਅਰੇ ਭਾਣਾ ਉਹ ਬੂਟ ਚੱਕ ਕੇ ਮੈਂ ਉਹ ਖਾਣੇ ਲੱਗ ਬਿੰਦਰ ਆਉਣਾ ਸੀ, ਬਿੰਦਰ ਦੇ ਪਈਆਂ ਨੇ।
ਕਿਹੜਾ ਮੂਰੇ ਆਉਂਦਾ ਸੀ?
ਜੈ ਜੀ ਕੀ ਕਹਿੰਦਾ?
ਹੂੰ ਚਲੋ ਹੁਣ
ਬਾਬਾ ਬੋਲਦਾ ਬਈ ਅਸਾਂ ਪੈਨੇ ਲੱਗਾ ਸੌਂ ਜਾ ਬਾਈ।
ਚੱਲ ਪੈ ਜਾਓ ਫਿਰ ਹੋਰ
ਚੱਲ ਪੈ ਜਾਓ ਵੀਰੇ।
ਗੱਲ ਸੁਣ, ਜੇ ਸਾਡਾ ਗੇਟ ਵੀ ਖੁੱਲ ਗਿਆ ਅੱਜ ਆਪ ਨੂੰ ਸਮਝ ਲਓ।
ਨਹੀਂ ਆਏ
ਬਾਈ ਗੇਟ ਲਾ ਲਾ
ਅਬ ਖੜ ਜਾ, ਉਹ ਇਹਦਾ ਰੱਖ।
ਯਾਰ ਮੇਰੀ ਗੱਲ ਸੁਣੋ, ਇੱਧਰ ਕਰੋ ਜੀ ਯਾਰ।
ਅਸੀਂ ਹੁਣ ਕਰੀਏ ਕੀ, ਫਿੱਡੀ ਉਹ ਇਕੱਠੇ ਕਰ ਰੱਖੇ ਨੇ, ਬਾਹਰ ਖੁੱਲੇ ਤੋਂ ਪੈਂਦੀ ਨੇ।
ਆਪਣੇ ਕੋਲ ਹੈ ਨਹੀਂ ਕੁਛ।
ਆਪਣੇ ਕੋਲ ਨਹੀਂ ਫਿੱਡੀ।
ਜਵਾਨ
ਚੱਕ ਚੱਕ
ਆ ਚੱਕ ਸਾਲੇ ਦੇ।
ਆ ਲੈ ਗਏ ਬਈ, ਸਾਰੇ ਬੂਟ ਇਕੱਠੇ ਕਰਕੇ ਲੈ ਗਏ ਉਧਰ।
ਆ ਫੋਨ ਚੱਕ ਉਹਦਾ, ਫੋਨ ਚੱਕ, ਆ ਹੁਣ ਚੱਕ।
ਆ ਘੜੀ ਵੀ ਚੱਕ।
ਚਲੋ।
ਚੱਲ ਪੈ ਜਾਓ ਫਿਰ।
ਆ ਕਿਹੜਾ ਚੌੜ ਕਰੂ, ਆ ਜਾਊ ਬਾਰੇ ਆ
ਆ ਜਾ ਤੂੰ, ਆ ਗਿਆ, ਆ ਜਾ।
ਉਹ ਮੈਂ ਮੇਰੇ ਸਾਹਮਣੇ ਪਰ ਕੜਾ ਕੱਢ ਦੂੰ।
ਚੱਲ ਚੰਗਾ ਭਾਈ, ਹੁਣ ਗਲਤੀ ਹੋ ਗਈ ਬਾਈ, ਸੌਰੀ
ਬਾਹਰ ਕੱਢ ਗਏ ਨੇ ਦੋਨੇ। ਉਹ ਕਿੱਡੇ ਕਿੱਡੇ ਉਰੇ ਚੋਰਿਓ, ਜਵਾਕਾਂ ਨੇ ਬਾਹਰ ਕੱਢ ਰਖੇ ਤੁਸੀਂ।
ਸੌਰੀ ਬਾਈ। ਜੇ ਹੁਣ ਬਾਹਰ ਆ ਗਿਆ
ਉਰੇ ਆ ਗਏ।
ਇੱਕ ਇੱਧਰ ਫਸ ਗਿਆ, ਇੱਕ ਇੱਧਰ,
ਕੀ ਮਾਰ ਕੇ
ਇੱਕ ਇੱਧਰ ਫਸ ਗਿਆ, ਇੱਕ ਇੱਧਰ ਫਸ ਗਿਆ। ਬੂਟ
ਹੂੰ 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 ਹੂੰ
ਲੈਟ ਲੈ, ਲੈਟ ਲੈ ਕੇ ਵੱਡੇ ਨੂੰ ਲੈਟ ਲੈ ਕੇ ਉਹਨਾਂ ਨੇ ਬੈੱਡ ਤੇ ਆਪਣੇ।
ਹੂੰ।
ਹੁਣ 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 ਲਾ, ਹੁਣ ਲਾ।
ਨਹੀਂ ਜਾ ਫਰਕ ਤੂੰ
ਉਹ ਰਹਿ ਗਏ ਇੱਕ ਉੱਧਰ ਲਾ। ਲਵਲੀ, ਹੁਣ ਤੂੰ ਸਾਂਭ ਪਰਲੇ ਨੂੰ।
ਤੂੰ ਤਾਂ ਭੱਗ ਜਾ ਯਾਰ। ਓਏ, ਤੈਨੂੰ ਤਾਂ ਭੇਜ ਦਿੰਦੇ।
ਅਈ ਹਾਂ, ਇਹਨੂੰ ਤਾਂ ਭੇਜ।
ਆ ਜਾ ਓਏ।
ਤੂੰ ਚੱਲ ਹੁਣ, ਨਾ ਆਈ ਉਹਦੇ ਨਾਲ। ਉਹ ਤੁਹਾਡੀ ਭਾਈ ਨੂੰ ਉਧਰ ਵੀ ਜੱਗੇ ਲੈ।
ਤੂੰ ਤਾਂ ਭੱਗ ਜਾ। ਇਹ ਕਿੰਨਾ ਕੁ ਚਿਰ ਮੁਸਕ ਚ ਬੈਠੂ?
ਉਹ ਲੈ ਕੇ ਗਿਆ ਉਹਦੇ ਕੋਲ।
ਮੋਬਾਈਲ ਮੋਬਾਈਲ ਕਿਉਂ ਲੈ ਕੇ ਜਾਣਾ ਓਏ?
ਓਏ, ਇੱਕ ਦੀ ਤਾਂ ਗਰਦ ਕਰਦੀ।
ਮੋਬਾਈਲ ਫੜਾ ਭੈਣ ਚੋਦ, ਮੋਬਾਈਲ ਨਾਲ ਕੀ ਚੌੜਾ? ਕਿੱਥੇ ਮੋਬਾਈਲ ਦੱਸ,
ਉਹਦੇ ਉਹੀ ਉਹੀ ਛੱਡਦਾ, ਅੰਦਰ ਲੈ ਗਿਆ।
ਉਹ ਬੈਠਾ।
ਚੱਕ ਕੇ ਫੜਾ ਦੇ।
ਉਹ ਪੈ ਜਾਓ।
ਮੈਂ ਭਾਈ ਕਰਕੇ ਫੜਾ ਨਾ।
ਹਾਂ, ਮੈਂ ਤਾਂ ਤੈਨੂੰ ਕੁਛ ਕਿਹਾ ਨਹੀਂ, ਮੈਂ ਤਾਂ ਇੱਧਰ ਦੇਖੀ।
ਆ ਤੈਨੇ ਚਾਬੀ
ਜਾ ਭੱਗ ਜਾ,
ਗੱਲ ਸਮਝਾ ਲਓ, ਸਾਡਾ ਬੰਦਾ ਹੀ ਅੰਦਰ ਹੈ।
ਜਾ ਭੱਗ ਜਾ ਅੰਦਰ ਬਸ।
ਮੈਂ ਮੇਰਾ ਗੇਟ ਨਾ ਲੱਗੇ, ਖਾਖਾ ਪਾੜ ਦੂੰ
ਆਈ ਕਰ ਤੂੰ ਮੜਾ ਸੁਧਾਰੇ ਦੇ
ਨਾ।
ਪੈ ਜਾ ਭੈਣ ਦੀ।
ਮੈਂ ਤੇ ਇਤਨੀ ਸੀ
ਗੱਲ ਸੁਣ ਲਾ ਓਏ, ਜੇ ਬਾਹਰ ਆ ਕੇ ਤੇਰੇ ਚਾਪੜੇ ਪੈਣਗੇ।
ਵਿੱਚੇ ਕਰ ਲਓ ਸਾਹਮਣੇ।
ਤੈਨੂੰ ਵੀ ਦੱਸਦਾ, ਅੰਦਰੇ ਬੈਠਾ ਰਹੇ ਮੂੰਹ ਚ।
ਆ ਦੇਖੀ, ਆ ਦੇਖ ਰਹਾ, ਹਜੇ ਵੀ ਕਹੀ ਹਟਦਾ ਨਹੀਂ, ਹਜੇ ਵੀ ਕਹਿੰਦਾ ਕਹਿੰਦਾ ਤੁਹਾਡੇ ਮੈਂ।
ਇੱਧਰਲਾ ਬੋਲੀ ਜਾਂਦਾ ਓਏ।
ਇਹਨੂੰ ਬਾਹਰ ਕੱਢ
ਬਾਹਰ ਲਿਆ ਇਹਨੂੰ।
ਤੂੰ ਬਾਹਰੇ ਆ ਭੈਣ।
ਛੱਡ ਦੋ।
ਹੈਂ? ਹਾਂ,
ਲੈ।
ਮੈਂ ਫਿਰ ਐਸਾ ਹਿਸਾਬ ਲਾ ਲਓ ਟਾਕੇ ਚੁੱਕਣੇ ਹੀ ਬਸ।
ਤੇਰੀ ਭੈਣ ਦੀ
ਇਹਨੂੰ ਲਿਆ ਬਾਹਰੇ, ਲਿਆ ਬਾਹਰੇ।
ਅੰਦਰ ਹੀ ਲੈ ਜਾਣਾ, ਅੰਦਰ ਹੀ ਕਟਾਈ ਕਰ ਦੇਣੀ।
ਲਾਈਟ ਲਾ ਅੰਦਰਲੀ, ਲਾਈਟ ਲਾ।
ਮੈਂ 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 ਪੈਂਦਾ ਪੈਂਦਾ ਮੈਨੂੰ ਨਹੀਂ
ਇਹਨਾਂ ਦਾ ਹੁਣ ਤਾਂ ਹੁਣ ਤਾਂ ਸਭ ਕੁਝ ਕਹੇਗਾ।
ਲਾਈਟ ਇਹ ਬਾਹਲਾ ਚੰਬਲੀ ਜਾਂਦਾ ਜਵਾਕ ਜਾ।
ਜਦ ਨਹੀਂ ਪਹੁੰਚਣਾ।
ਆ।
ਨਾ ਨਾ, ਦੱਬ ਕੇ ਨਾ ਮਾਰ।
ਨਾ ਮੈਂ ਦੱਬ ਕੇ ਨਾ ਮਾਰਿਆ ਆ
ਐ ਨਹੀਂ ਦੱਬ ਕੇ ਤਾਂ ਇਹ ਭੈਣ ਦਾ ਝੱਲਣੀ ਨਹੀਂ ਹੁੰਦਾ।
ਓਏ ਤੂੰ ਵਿੱਚ ਨਾ ਉਸਤਾਦ, ਇਹ ਵੀ ਤੇਰਾ ਕਲੱਚ ਪਲੇਟਾਂ ਪੈ ਜਾਣਗੀਆਂ ਬਾਅਦ ਚ ਫਿਰ।
ਕਰ ਕਰ ਇਹਦੇ ਨਾਲ ਮੈਂ ਵਿੱਚ ਮੈਂ ਦੇਖਦਾ ਹੂੰ ਬਾਹਰ ਆ ਗਈ।
ਓਏ ਸੱਚ ਨਾ ਮਾਰ।
ਦੋ ਹੀ ਲਾਏ ਨੇ।
ਉਹ ਮਾਂ ਹਜੇ ਉਹ ਕਰਦਾ।
ਬੁੜਕਦਾ ਹਜੇ, ਬੁੜਕਦਾ ਹਜੇ।
ਕਹਿੰਦਾ ਮੈਂ ਸਾਹ ਨਹੀਂ ਲੈਣ ਦਿੰਦਾ।
ਹਾਂ, ਕੋਈ ਨਾ, ਹੋਣ ਦੇ, ਹੋਣ ਦੇ।
ਉਹ ਸਾਹ ਬੰਦ ਹੋ ਗਿਆ।
ਕਿੰਨਾ ਕਿੰਨਾ?
ਨਾ ਇਹਨੂੰ ਪੁੱਛ ਵੀ ਆਏਗਾ ਵਿੱਚ, ਪੁੱਛ ਇਹਨੂੰ।
ਨਾ ਮੈਂ ਨਹੀਂ ਆਵਾ।
ਹਾਂ, ਨਾ ਕਹਿ ਕੇ ਨਾ ਹੁਣ।
ਕੈਬ ਲਾ ਬਾਰੇ ਹੱਥ।
ਪਹਿਲੀ ਹੱਥ ਲਾਉਣਾ।
ਬਸ ਠੀਕ ਹੈ।
ਉਹ ਭਰਾ, ਉਹ ਸਾੜੀ ਆਵਾ।
ਨਾ ਹੁਣ।
ਉਹ ਸਾੜੀ ਆਵਾ। ਐ ਕਰੋ ਫਿਰ, ਇੱਕ ਮਿੰਟ।
ਫਿਰ ਦੁਬਾਰੋਂ ਦੁਬਾਰੋਂ ਸਾਹ ਬੰਦ, ਸਾਹ ਬੰਦ। ਬੂਟ ਜੇ ਲੈ ਕੇ ਜਾਓ, ਆ ਬਹੁਤ ਕਾੜਾ ਬੂਟ ਜੇ ਲਾ ਜਾ।
ਇਹਦਾ ਇੱਕ ਬੂਟ ਛੱਡ ਦੇ, ਛੱਡ ਬੂਟ, ਬੂਟ ਛੱਡ ਦੇ ਭੈਣ ਜਦੋਂ ਛੱਡ ਓਏ।
ਇੰਨਾ ਮਰਜ਼ੀ ਭੈਣ ਲਗਾ ਤੂੰ।
ਓਏ ਉਹ ਭੈਣ,
ਸਾਹ ਬੰਦ, ਸਾਹ
ਓਏ ਇੰਜਨ ਬਲੋ ਮਾਰਨ ਲੱਗ ਗਿਆ।
ਸਾਰਾ ਕੁਛ ਹੀ ਮਾਰੂ।
ਸਾਹ ਦਬਾ ਕੇ ਨਾ ਦੁਬਾਰੋਂ, ਦੁਬਾਰੋਂ ਫਿਰ ਬੰਦ, ਦਬਾ ਕੇ ਫਿਰ ਫਿਰ ਬੰਦ।
ਲਗਾ ਫਿਰ।
ਓਏ
ਓਏ ਆ ਜਾ ਭਾਈ ਤੂੰ। ਹੈਲੋ,
ਓ ਯਾਰ ਖੜ ਜਾ, ਸਾਹ ਲੈਣਾ।
ਇਹਨੂੰ ਐ ਪੁੱਛ ਵੀ ਪੰਗੇ ਤਾਂ ਨਹੀਂ ਲੈਂਦਾ ਹੁਣ?
ਆ ਸਾਹ ਨਹੀਂ ਆਵਾ, ਸਾਹ ਲੱਗੇ।
ਸਾਹ ਬੰਦ। ਜਦ ਵੀ ਐਂ ਕਰਾਉਣਾ ਐਕਸਪੈਰੀਮੈਂਟ, ਸਾਹ ਬੰਦ।
ਹਾਂ, ਉਹਨੂੰ ਵੀ।
ਨਾ ਇਹਨੂੰ ਐ ਪੁੱਛ, ਹੁਣ ਇਹਦੀ ਵਾਰੀ ਆਊਗੀ ਤਾਂ ਵਿੱਚ ਤਾਂ ਨਹੀਂ ਲੱਗਦਾ?
ਨਾ ਨਾ, ਖੜ ਜਾ, ਖੜ ਜਾ, ਮੈਂ ਤੁਹਾਨੂੰ ਇੱਕ ਮਿੰਟ ਕਰ।
ਲੱਗੇ ਵਿੱਚ ਲੱਗੇ ਲਾ, ਕੰਨਾਂ ਨੂੰ ਹੱਥ ਲਾ, ਕੰਨਾਂ ਨੂੰ ਹੱਥ।
ਇੱਕ, क्या गुंडा बनेगा रे तू?
ਹਾਂ,
ਚਾਰ, ਪੰਜ, ਛੇ।
ਉੱਥੇ ਬਹਿ ਜਾ। ਐਂ ਕਰ, ਉਧਰਲੇ ਪਾਸੇ ਪਾ ਇਹਨੂੰ, ਆਪਣੇ ਵਾਲੇ ਪਾਸੇ।
ਨਾ ਮੈਂ ਰਾਦਾ ਫੋਨ ਤੇ ਟੀਵੀ ਨਾਲ ਗੱਲਾਂ ਕਰਦਾ ਸੀ।
ਹੂੰ
ਮਾਂ ਚਲਾ ਦੇਖੋ ਕਿਹਨੂੰ ਕੁੱਟਣਾ।
ਬਸ ਠੀਕ ਆ।
ਹਾਂ
ਗੱਲ ਸੁਣਦਾ, ਕੁਛ ਮਰਜ਼ੀ ਹੋ ਜਾਏ, ਚਾਹੇ ਉਹਦੀ ਲੱਤ ਟੁੱਟ ਜੇ, ਪਰ ਤੂੰ ਹਿੱਲਣਾ ਨਹੀਂ ਹੈਗਾ।
ਪਰ ਬਦਲਾ ਉਹਦਾ ਲੈਣ ਮੁੱਕ ਜਾ
ਬਾਦਲਾ
ਹੈ।
ਬਦਲਾ। ਨਾ ਨਾ ਓਏ
ਲੈ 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 ਲੈ, ਉਹ ਆ ਗਿਆ।
ਆ ਜਾ
ਹਾਂ, ਚੱਲ।
ਭਾਈ, ਗੱਲ ਸੁਣਦਾ, ਗੱਲ ਪਤਾ।
ਮੈਂ ਇੱਥੇ ਤਾਂ ਕਰਦੇ ਨੇ ਕੁੱਟ ਕੇ।
ਆਏ ਓਏ, ਆਏ ਓਏ, ਅੰਦਰੇ
ਬੇਦਰ ਦਾ ਸੌ ਲੱਗੇ ਖੜਾ ਖੜਾ ਬੂਟ ਸਾਰੀ ਲੈ ਕੇ ਚੱਲੂ।
ਅੰਦਰੇ ਦੀ ਬਾਤ ਯਾਰ। ਆਏ।
ਆਈ ਆ ਜਾ ਜੀ, ਮੱਚ ਨਾ ਬਈ, ਆਪਣੀ ਵਾਰੀ ਮੱਚ ਨਾ ਸੀ ਆਦੇ।
ਮੈਂ ਕਹੀ ਨਾ, ਖੜ ਜਾ, ਖੜ ਜਾ, ਖੜ ਜਾ ਭੈਣ ਦੀ।
A few moments later.
ਹਾਂਜੀ ਬਾਈ, ਕਿਵੇਂ ਹੋ ਸਾਰੇ? ਤੇ ਮੁੱਦਾ ਜਿਹੜਾ ਥੋੜਾ ਜਿਹਾ ਜ਼ਿਆਦਾ ਭੱਗ ਗਿਆ ਸੀ ਬਿੰਦਰ ਦੇ ਉਹਨਾਂ ਦਾ ਜਵਾਕਾਂ ਜਿਹਾਂ ਦਾ। ਕਟਾਈ ਸੋਨੇ ਦੇਖ ਲਈ ਹਨਾ, ਕਿਹਦੀ ਕਿੰਨੀ ਕੁ ਹੋਈ ਹੈ। ਓਰੀਜਨਲ ਕਟਾਈ ਹੋ ਗਈ ਤੀ ਆ ਲਾਸਟ ਤੇ ਜਮਾਂ, ਜਿਹੜੀ ਤੁਹਾਨੂੰ ਲਾਸਟ ਤੇ ਦੇਖੀ ਆ ਬਿੰਦਰ ਵੱਲੋਂ, ਕਿਉਂਕਿ ਜਿਹੜਾ ਮੈਨੇਜਰ ਹੈ, ਮੈਨੇਜਰ ਦੋ ਤਿੰਨ ਮੁੰਡੇ ਲੈ ਕੇ ਆਪਦੇ ਉਰੇ ਸ਼ੈਫ ਸ਼ੁੱਫ ਜਿਹੇ ਲੈ ਕੇ ਨਾ ਉਰੇ ਉੱਪਰ ਆ ਗਿਆ ਸੀ। ਉਹਨਾਂ ਨੂੰ ਲੱਗਿਆ ਵੀ ਕਿਤੇ ਖਾਸੀ ਭਿਆਨਕ ਲੜਾਈ ਹੋ ਰਹੀ ਆ। ਉਹ ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਅਸੀਂ ਕਿਹਾ ਵੀ ਕੁਛ ਨਹੀਂ, ਇਹਦਾ ਵੀ ਅਸੀਂ ਤਾਂ ਮਜ਼ਾਕ ਕਰਦੇ ਸੀ। ਉਸ ਤੋਂ ਬਾਅਦ ਖਾ ਕੇ ਤੁਹਾਨੂੰ ਪਤਾ ਹੀ ਆ, ਸਾਡਾ ਇੱਕ ਮੇਨ ਮਕਸਦ ਹੁੰਦਾ ਵੀ ਗਾਲਾਂ ਗੂਲਾਂ ਖਾ ਕੇ ਹੀ ਪੈਣਾ ਹੁੰਦਾ। ਤੇ ਗਾਲਾਂ ਗੂਲਾਂ ਖਾ ਕੇ ਐਨ ਮੈਨੇਜਰ ਦੀਆਂ ਆਹ ਪੈ ਗਏ ਸਾਰੇ, ਸੁਸਰੀ ਵਾਂਗੂ ਪਏ ਨੇ। ਲਾਈਟਾਂ ਲੂਟਾਂ ਕਰਤੀਆਂ ਬੰਦ। ਆਹ ਦੇਖ ਲਓ, ਆਹ ਤਰਬੀ ਸੌਂ ਗਈ ਚੰਗੀ ਭਲੀ ਹੁੰਦਾ ਚੁੱਪ ਕਰਕੇ। ਤੇ ਇੱਧਰਲੀ ਤਰਬੀ ਆਹ ਪਈ ਆ ਬਈ, ਗਾਲਾਂ ਗੂਲਾਂ ਖਾ ਕੇ ਸੁਸਰੀ ਵਾਂਗੂ ਸੁੱਤੀ, ਖਾ ਕੇ ਗਾਲਾਂ ਪੈ ਗਏ ਹੁਣ। ਤੇ ਇਸੇ ਨਾਲ ਆਪਾਂ ਬਲੌਗ ਦੀ ਕਰਦੇ ਹਾਂ ਅੱਜ ਦੀ ਸਮਾਪਤੀ, ਤੇ ਸਵੇਰੇ ਕਰਾਂਗੇ ਆਪਾਂ ਨਵਾਂ ਬਲੌਗ ਸਟਾਰਟ। ਜਿਹਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੇ ਬਲੌਗ 'ਚ।
It's going down for real.